ਲਾਸਟ ਕਬੱਡੀ ਗਿਆਰਾਂ ਸੌ ਦੀ। ਇਹ ਲਾਡੀ, Laddi Sabhrawan ਪਿੰਡ ਵਾਲਾ, ਉਹ ਜੀਤ ਆਸਟ੍ਰੇਲੀਆ ਵਾਲੇ ਦਾ ਵੀਰ, ਪਰ ਪਾਲਾ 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 ਪਰ ਪਾਰੀਆ। ਮੈਚ ਸਮਾਪਤ ਹੋ ਗਿਆ ਬਈ ਮੈਚ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਆਏ ਆ ਧੱਤਲ ਪਿੰਡ, ਮੈਚ ਸ਼ੋ ਮੈਚ ਆ। ਤੇ ਧੱਤਲ ਹੈਗਾ ਵਾ, ਪੈਂਦਾ ਵਾ ਅੰਮ੍ਰਿਤਸਰ ਲਾਗੇ, ਸੰਤ ਸਾਹਿਬ ਲਾਗੇ।
ਸਨ ਸਰਵ
ਤੇ ਮੈਚ ਹੈਗਾ ਆਪਣਾ ਅਹ ਕਿਹਦੇ ਨਾਲ ਮੈਚ ਆ?
ਮੈਂ ਗੁਰਦਾਸਪੁਰ ਲਾਇਨਸ।
ਗੁਰਦਾਸਪੁਰ ਲਾਇਨਸ ਨਾਲ। ਤੇ ਆਪਣੇ ਨਾਲ ਹੈਗਾ ਵਾ ਵੀਰ ਆਪਣਾ ਕਲਸਾਂ ਵਾਲਾ ਗੁਰਬੀਰ ਤੇ ਸੱਤਾ ਭਲਵਾਨ ਆ, ਸੱਤਾ ਵੀਰ ਤੇ ਆਪਣਾ ਵੀਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ
ਠੀਕ ਠਾਕ ਜੀ? ਭਾਨਾ ਸੈੱਟ ਆ?
ਵਧੀਆ ਵਧੀਆ ਆਨੰਦ, ਤੂੰ ਦੱਸ।
ਵਧੀਆ, ਠੀਕ ਆ।
ਹੋਰ ਸੁਣਾਓ ਸਰੀਰ ਸਾਰੇ ਮੇਰੇ ਕਿੱਦਾਂ ਕਾਇਮ ਆ?
ਵਧੀਆ ਵਧੀਆ। ਹੋਰ ਵੀਰ ਸੱਤੇ ਵੀਰ, ਹੋਰ ਭਲਵਾਨ ਜੀ ਕਾਇਮ ਜੀ?
ਚੜ੍ਹਦੀ ਕਲਾ ਵੀਰ। ਵਧੀਆ ਜੀ, ਵਧੀਆ। ਵਧੀਆ ਵਧੀਆ।
ਕਿੱਦਾਂ ਸੈੱਟ ਜੀ ਫਿਰ ਅੱਜ?
ਵਧੀਆ ਵਧੀਆ ਪੂਰਾ ਅੱਜ ਮੈਚ ਅੱਜ ਪੂਰਾ ਕੈੜਾ ਤੇ ਮਾਰੋ ਜ਼ੋਰ ਮੇਰੇ ਭਰਾ ਦੇ, ਮੈਚ ਜਿੱਤੀਏ, ਵਧੀਆ ਪਰਫਾਰਮੈਂਸ ਸਾਰਾ ਵਿਖਾਓ।
ਹਾਂ, ਹੂੰ ਵਲੌਗ ਬਣਾ ਲਈਏ ਮਹਾ। ਸੁੱਤਾ ਭਾਣ ਹੋ ਗਿਆ ਰੈਡੀ। ਹੋਰ ਭਲਵਾਨ ਜੀ, ਉਸਤਾਦ ਜੀ, ਕੀ ਹਾਲ ਜੀ?
ਹੋਰ ਵਧੀਆ ਵਧੀਆ।
ਠੀਕ ਠਾਕ ਜੀ?
ਕਾਇਮ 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 ਤੇ ਬਸ ਤਿਆਰੀ ਤਿਆਰੀ, ਹੋਰ ਚੰਦ ਮਿੰਟਾਂ ਤੱਕ ਹੋਰ ਰੈਡੀ ਤੇ ਚੱਲੀਏ ਗਰਾਊਂਡ 'ਤੇ।
ਹੋਰ ਤਿਆਰੀ ਮੈਚ ਦੀ? ਸਤਿ ਸ੍ਰੀ ਅਕਾਲ ਭਲਵਾਨ ਜੀ।
ਮੈਂ ਕਿੱਦਾਂ ਫਿਰ ਲਾਡਿਆ? ਹੋਰ ਫਿਰ
ਠੀਕ ਆ।
ਅੱਜ ਲਿਆਂਦੇ ਤੂੰ ਰਿਸ਼ਤੇਦਾਰ ਹੋ ਜਾਣਾ।
ਹਾਂ, ਜੱਗਾ ਭਲਵਾਨ। ਹੋਰ ਭਲਵਾਨ ਜੀ ਹੈਂ ਜੀ?
ਵਧੀਆ ਵਧੀਆ ਜੀ, ਕਿੱਦਾਂ? ਓਕੇ, ਕਾਇਮ ਕਾਇਮ, ਚੜ੍ਹਦੀ ਕਲਾ।
ਤਿਆਰੀ ਮੈਚ ਦੀ ਫਿਰ?
ਤਿਆਰੀ ਤਿਆਰੀ ਮਾਰਦੇ ਹਾਂ ਜ਼ੋਰ।
ਚਲੋ ਵਧੀਆ। ਆਪਣਾ ਗੁਰਬੀਰ ਭਲਵਾਨ ਟੈਟੂ ਬੜਾ ਵਧੀਆ ਵਧੀਆ ਬਣਾਇਆ ਜੇ ਹੈਂ।
ਹੋਰ ਕਿੱਦਾਂ, ਠੀਕ ਠਾਕ? ਟੈਟੂ ਭਰਾਵਾ ਹੈਗਾ ਗੁਜ਼ਾਰਾ ਜਿਹਾ ਤੇ।
ਹੋਰ ਯੁੱਟ ਕਿੱਦਾਂ? ਵਧੀਆ ਵਧੀਆ ਭਰਾਵਾ। ਅਸੀਂ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ। ਹਾਂ, ਕੀ ਕਹਿਣ ਡਿਆ?
ਹਾਂ, ਕਹਿਣ ਕੀ ਦਿਆਂ, ਕੁਛ ਨਹੀਂ ਭਰਾਵਾ ਮੈਂ।
ਹਾਂ, ਮਾੜੀਆਂ ਚੰਗੀਆਂ ਗੱਲਾਂ ਕਰਦਾ ਮੇਰੀਆਂ।
ਨਹੀਂ, ਹੱਸ ਖੇਡੀਆਂ ਕਰਦੇ ਆ ਮੈਂ, ਮਾੜੀਆਂ ਕਰਨੀਆਂ।
ਹਾਸੀਆਂ ਕਿਹੜੀਆਂ ਘੱਟ ਕਰਿਆ ਕਰ।
ਹਾਸੀਆਂ ਖੇਡੀਆਂ ਸਾਡੇ ਵਾਰੀ ਹੋ ਜਾਂਦੀਆਂ ਮੈਂ ਤੇ ਜਦੋਂ ਅਸੀਂ ਕਰਦੇ ਉਦੋਂ ਮਾੜੀਆਂ ਹੋ ਜਾਂਦੀਆਂ ਨਾ।
ਜ਼ਰੂਰੀ ਆ, ਸਾਰਾ ਕੁਝ ਜ਼ਰੂਰੀ ਆ।
ਉਦੋਂ ਆ ਉਦੋਂ ਹਾਸੀਆਂ ਖੇਡੀਆਂ ਸਾਡੇ ਵਾਲੀ।
ਬੜਾ ਭੈੜਾ ਏ, ਗਲਤ ਗੱਲ ਨਾ ਬਣਾ।
ਨਹੀਂ, ਗਲਤ ਗੱਲ ਹੈ।
ਠੀਕ ਆ। ਗੁਰਚੇਤ ਭਾਣ ਮਿਹਨਤ ਕਰਦਾ ਪੂਰੀ ਮੈਚ ਤੋਂ ਪਹਿਲਾਂ ਵੀ।
ਮੈਂ ਇੱਥੇ ਫਿਰ ਮੈਂ ਪੰਪ ਕੰਮ ਲਿਆਂਦੀ ਕਰ
ਹਾਂ,
ਚਾਹ ਮੋਟਰਸਾਈਕਲ ਫੜਾ।
ਡੰਬਲ ਨਾਲ ਹੀ ਲਿਆਉਂਦੇ ਭਾਂ ਜੀ ਫਿਰ?
ਤੇ ਹੋਰ ਗੱਡੀ 'ਚ ਰੱਖੀ ਦੀ ਮਗਰ ਭਲਵਾਨ ਜੀ।
ਵਧੀਆ ਗੱਲ, ਚੰਗੀ ਗੱਲ ਆ। ਤੇ ਜੱਗਾ ਭਾਣ ਖੁਸ਼ ਪੂਰਾ ਹੈ।
ਲਾਓ ਫਿਰ ਭਲਵਾਨ ਜੀ, ਤੁਸੀਂ ਜੋੜੇ ਵੱਡੇ ਕਰੋ।
ਡੰਬਲ ਲਾਓ ਤੇ ਡੋਲੇ ਵਧਾਓ।
ਆਰਾਮ ਦਾ ਪਤਾ, ਆਰਾਮ ਤੱਕ ਰੈਫਰੀ ਗਰਾਊਂਡ 'ਚ।
ਨਾ ਵੀ ਨਾ ਵੀਰੋ, ਮੈਂ ਤਾਂ ਕਿਹਨੂੰ ਨਹੀਂ ਜਾਣਦਾ।
ਹਾਂ, ਮੈਂ ਠੱਠੇ ਤੋਂ ਗਾਂਹ ਨਹੀਂ ਗਿਆ।
ਇੱਧਰ ਆ ਫਿਰ, ਇੱਧਰ ਆ।
ਹਾਂ, ਨਸ਼ੇ ਨਸ਼ੇ ਸੈੱਟ ਰਹਿੰਦੇ ਨਾ।
ਦਾ ਸ਼ਿੰਗਾਰ ਬਣਦੇ ਆ। ਲੋ ਤੋਤਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਅੱਜ ਰੌਣਕਾਂ ਵੀ ਵੱਡੀ ਹੈ, ਧਰਤੀ ਵੀ ਕਰਮਾਂ ਵਾਲੀ ਹੈ, ਦਿਨ ਵੀ ਭਾਗਾਂ ਵਾਲਾ ਹੈ। ਅੱਜ ਸਿੱਖ ਪੰਥ ਦੀ ਸਿਆਸਤ ਦੇ ਵਿੱਚ ਐਂਟਰੀ ਹੋਈ ਹੈ, ਇਹ ਦਿਨ ਵੀ ਭਾਗਾਂ ਵਾਲਾ। ਪਰ ਇੱਧਰ ਦੇ ਪਾਸੇ ਮਿਲਖਾ ਆ ਬਾਜ਼ੀਆਂ ਪਵਾਈ ਜਾਂਦਾ, ਜਿਵੇਂ ਸਰਬਜੀਤ ਸਿੰਘ ਨੇ ਕਰਮਜੀਤ ਅਨਮੋਲ। ਰਹਿੰਦੇ ਖਿਡਾਰੀ ਵੀ ਆਈਏ ਦੌੜ ਕੇ, ਜਲਦੀ ਦੇ ਨਾਲ ਰਹਿੰਦੇ ਖਿਡਾਰੀ ਵੀ ਆ ਜਾਣ ਤਾਂ ਜੋ ਆਪਾਂ ਮੁਕਾਬਲੇ ਦੀ ਸ਼ੁਰੂਆਤ ਕਰਵਾ ਸਕੀਏ। ਦੁਨੀਆ ਦੇ ਟੌਪ ਦੇ ਮੱਲ ਜਿਸ ਧਰਤੀ ਦੇ ਉੱਪਰ ਆ ਗਿਆ ਹੈ। ਰਾਮ ਸਰ ਜੀ, ਟਾਈ ਟਾਸ ਜੇਕਰ ਟੀਮਾਂ ਦੇ ਕੋਚ ਆ ਗਏ ਹੈ।
ਦੋਵੇਂ ਟੀਮਾਂ ਦੇ ਖਿਡਾਰੀਆਂ ਨੂੰ ਮੇਰੀ ਬੇਨਤੀ ਵੀ ਅਲਗੋਂ ਵਾਲੇ ਜੱਗੇ ਤੇ ਮੇਰੇ ਮਿੱਤਰੋ ਨਿਗਾਹ ਪਈ ਹੈ। ਜਦੋਂ ਨਿਊਜ਼ੀਲੈਂਡ ਗਿਆ ਹੈ, ਆਕਲੈਂਡ ਦੇ ਵਿੱਚ ਮੁੰਡੇ ਨੇ ਜੱਫੇ ਲਾ ਕੇ ਤੇ ਅਲਗੋਂ ਅਲਗੋਂ ਕਰਾਈ ਹੈ। ਆਓ ਬਲਕਾਰੇ ਬੰਨ ਦਾ ਚੇਲਾ ਮੇਰੇ ਮਿੱਤਰੋ, ਅਲਗੋਂ ਪਿੰਡ ਦਾ ਜੱਗਾ ਭੱਜਿਆ ਤੁਰਿਆ ਆਉਂਦਾ ਹੈ। ਉਧਰ ਐਨ ਆਰ I ਭਰਾਵਾਂ ਦਾ ਧੰਨਵਾਦ, ਪਰਮਿੰਦਰ ਹਾਂਗਕਾਂਗ, ਹਰਮਨ ਕੈਨੇਡਾ, ਗੁਰਜੱਟ ਆਸਟ੍ਰੇਲੀਆ, ਗੁਰਜੀਤ ਹੈ ਸਾਡੀ ਜ਼ਿੰਦਗੀ ਦਾ। ਜੱਗਿਆ ਉਦਣ ਗਏ ਸੀਗੇ ਤੇਰੇ ਪਿੰਡ, ਮਾਤਾ ਜੀ ਉਹਨਾਂ ਨੇ ਬੜਾ ਪਿਆਰ ਦਿੱਤਾ ਤੇ ਅਲਗੋਂ ਵਾਲਾ ਜੱਗਾ ਉਧਰ ਚੌੜੇ ਮਧਰੇ ਖੇਡਦਾ ਸੀਗਾ। ਵਾਲਾ ਮੇਰੇ ਵੀਰਿਓ, ਲਿੱਦੜਾਂ ਦੀ ਧਰਤੀ ਤੋਂ ਮੋਟਰਸਾਈਕਲ ਦਾ ਜੇਤੂ ਹੈ। ਪਰ ਆ ਕਹਿੰਦੇ ਆਓ ਕੁਲਦੀਪ ਗੁਰਾਂ ਦੀ ਸਿੱਖੀ ਦਾ ਸਰਦਾਰ, ਮੁੰਡੇ ਦੇ ਕਹਿੰਦੇ ਪੈਰਾਂ ਦੇ ਵਿੱਚ ਅੱਗ ਮਾਰ ਹੈ। ਆਓ ਹਰਵਿੰਦਰ ਹੈ ਕਬੱਡੀ ਪਾਉਣ ਲਈ ਵਧਿਆ ਹੋਇਆ, ਡੇਰਾ ਬਾਬਾ ਨਾਨਕ ਪਿੰਡਾ ਪਾਲੇ ਦਾ। ਪਰ ਆ ਸੰਨੀ ਹੈ ਮੇਰੇ ਮਿੱਤਰੋ, ਛੋਟੀ ਉਮਰ ਦੇ ਵਿੱਚ ਨਿਊਜ਼ੀਲੈਂਡ ਖੇਡ ਮੈਦਾਨਾਂ ਦੇ ਵਿੱਚ ਖੇਡ ਕੇ ਆਇਆ ਮੁੰਡਾ। ਉਹ ਬੱਲੇ ਬੱਲੇ ਕਰਵਾਊ ਕਿ ਨਹੀਂ? ਵੱਲ ਚਾਰ, ਇੱਕ ਬੰਨੇ ਸੰਨੀ ਤੇ ਦੂਜੇ ਬੰਨੇ ਆਓ ਮੁੰਡਾ ਕਹਿੰਦੇ ਹਰਵਿੰਦਰ ਭੱਜ ਤੁਰਿਆ ਹੈ। ਬਾਬਾ ਆਤਮਾ ਸਿੰਘ ਕਬੱਡੀ ਕਲੱਬ
ਨਾਲ ਹੁੰਦੀ ਹੋਈ ਔਰ ਜੱਪ ਦੇ ਸ਼ਕਤੀਮਾਨ, ਜੱਪ ਦੇ ਸ਼ਕਤੀਮਾਨ, ਜੱਪ ਦੇ ਸ਼ਕਤੀਮਾਨ, ਪਿੰਡ ਧੱਤਲ ਦਾ ਮੇਲਾ ਔਰ ਸਵਾਦ ਵੱਧ ਗਿਆ, ਤਾੜੀਆਂ ਮਾਰਦੇ ਇੱਕ ਵਾਰ। ਸ਼ਕਤੀਮਾਨ ਟੀਵੀ ਤਾਂ ਦੇਖਿਆ, ਐਨ ਤਕੜਾ ਖੇਡਦਾ ਆ ਰਿਹਾ ਹੈ। ਲੱਕ ਕਬੱਡੀ ਪਾਉਣ ਦੇ ਲਈ ਵਧਿਆ ਆਇਆ, ਸ਼ਿਕਾਰਾਂ ਦਾ ਆਇਆ ਹੈ ਇਰਾਦਾ ਥਾੜ ਥਾੜ ਕਰਾਉਣ ਦਾ। ਮੇਲਾ ਅੰਮ੍ਰਿਤਸਰ ਸ਼ਹਿਰ ਦੇ ਲਾਗੇ ਚੱਲਦਾ ਹੈ, ਪਿੰਡ ਧੱਤਲ ਦਾ ਮੇਲਾ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਦਾ ਧੰਨਵਾਦ। ਲਾ ਪਾਲਾ ਡੇਰਾ ਬਾਬਾ ਨਾਨਕ ਵਾਲਾ, ਪਰ ਸੱਤਾ ਇੱਕ ਟੌਪ ਦੇ ਪਿੰਡ ਦਾ।
ਆ ਮੇਰੇ ਮਿੱਤਰੋ ਗੀਤਾਂ ਦੇ ਵਿੱਚ ਜ਼ਿਕਰ ਕੀਤਾ ਹੈ। ਬਿੱਲਾ ਜੌਲ ਸਕਾਰਪੀਆਂ ਦਾ ਮੇਰੇ ਮਿੱਤਰੋ ਵੱਡੇ ਮਾਣ ਸਤਿਕਾਰ ਮਿਲਿਆ ਹੈ। ਪਰ ਆ ਕਹਿੰਦੇ ਤਿੰਦਾ ਭਾਈ ਲੱਧੂ ਪਿੰਡ ਵਾਲਾ ਟਰਾਈਆਂ ਕਰਦਾ। ਕਾਲੀਆ ਸਕੱਤਰਾ ਪਿੰਡ ਹੈ, ਮਹਾਵੀਰ ਦੁਨੀਆ ਕਹਿੰਦੀ ਹੈ। ਆਓ ਗੁਰੂ ਅਮਰਦਾਸ ਜੀਆਂ ਦੇ ਸਹੁਰੇ ਪਿੰਡ ਤੋਂ ਮੁੰਡਾ ਚੱਲ ਕੇ ਆਇਆ ਹੋਇਆ ਹੈ, ਮਹਾਵੀਰ ਕਾਲੀਆ ਸਕੱਤਰੇ ਵਾਲਾ। ਆ ਕਹਿੰਦੇ ਬੇਰੇ ਵਾਲਾ ਲਵਲੀ ਹੈ ਮੇਰੇ ਮਿੱਤਰੋ, ਪਾਲੇ ਬੁੱਲੇ ਇੰਗਲੈਂਡ ਵਾਲੇ ਦੇ ਪਿੰਡਾਂ ਦਾ। ਆਓ ਕਹਿੰਦੇ ਮਹਾਵੀਰ ਉਹਨਾਂ ਦਾ ਚਹੇਤਾ ਮੇਰੇ ਮਿੱਤਰੋ। ਆ ਕਹਿੰਦੇ ਲਵਲੀਆ ਬੇਰੇ ਪਿੰਡ ਵਾਲਾ। ਆਓ ਬੱਲੇ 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 ਬੱਲੇ।
ਇਹ ਕਹਿੰਦੇ ਪੁਰੀ ਤੇ ਆਇਆ, ਆਓ ਸਿਰਾ ਕਰ ਜਾਂਦਾ, ਪਰ ਮਹਾਂਵੀਰ ਗੁਰੂ ਅਮਰਦਾਸ ਜੀਆਂ ਦੇ ਸਹੁਰੇ ਪਿੰਡ ਤੋਂ ਮੁੰਡਾ ਚੱਲ ਗਿਆ।
ਬਾਈ ਸਭਰਾਵਾਂ ਵਾਲਾ ਲਾਡੀ ਆ ਗਿਆ। ਲਖਬੀਰ ਕਰ ਸਿਫਤ ਮੁੰਡੇ ਦੀ।
ਆਓ ਕਹਿੰਦੇ ਸਭਰਾ ਪਿੰਡ ਦਾ ਕਹਿੰਦੇ ਲਾਡੀ ਹੈ ਮੇਰੇ ਮਿੱਤਰੋ, ਜੋਤੇ ਦੇ ਪਿੰਡ ਦਾ, ਗਗਨ ਦੇ ਪਿੰਡ ਦਾ, ਬੱਗੜ ਦੇ ਪਿੰਡ ਦਾ ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤੇ ਚਾਰੇ ਤਿਆਰ ਨੇ। ਕੁਲਦੀਪ ਸਿੰਘ ਕਹਿੰਦੇ ਮੇਰੇ ਮਿੱਤਰੋ ਕੀਪਾ ਤਿਆਰ ਹੈ। ਆਓ ਦੇਖਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਊਗਾ। ਡੇਰਾ ਬਾਬਾ ਨਾਨਕ ਪਿੰਡ ਹੈ, ਆਹ ਮੁੰਡੇ ਦਾ ਸੰਨੀ ਹੈ ਮੇਰੇ ਮਿੱਤਰੋ, ਬੱਲੇ ਬੱਲੇ ਕਰਵਾਊ ਕਿ ਨਹੀਂ? ਗੱਲ ਸਮੇਂ ਦੇ ਸੰਜਮੇ ਦੇ ਜਜ਼ਬਾਤਾਂ ਦੀ ਹੋ ਜਾਵੇਗੀ, ਪਰ ਆਓ ਮੁੰਡਾ ਸਭਰਾ ਪਿੰਡ ਦਾ ਬੱਲੇ
ਸਨਮਾਨ ਕਰਨਾ ਹੈ। ਇਹ ਐਥਲੀਟ ਹੈ, ਬਾਈ ਕਿਲੋਮੀਟਰ ਦੀ ਕਹਿੰਦਾ ਮੈਂ ਦੌੜ ਲਾਉਣ ਦਾ ਜਜ਼ਬਾ ਰੱਖਦਾ ਹੈ, ਪਰ ਅੱਜ ਮੈਂ ਨੋਟ ਨਹੀਂ ਕੀਤਾ ਕਿੰਨੀ ਦੌੜ ਲਾਈ ਹੈ। ਇਹਦਾ ਮਾਨ ਸਨਮਾਨ ਸਾਰਿਆਂ ਨੇ ਜ਼ਰੂਰ ਕਰਨਾ ਹੈ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਦਾ ਧੰਨਵਾਦ। ਨਗਲੇ ਦਾ ਕਾਕਾ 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 ਕਾਕਾ, ਸ਼ਿਕਾਰਾਂ ਦਾ ਕੁਲਦੀਪ। ਏ ਬੱਲੇ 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 ਹੁੰਦੀ ਹੋਈ ਆਹ ਟੌਪ ਦੇ ਪਿੰਡ ਦਾ ਵਾਧਾ ਕਰ। ਟਰੈਕਟਰਾਂ ਦਾ ਜੇਤੂ ਹੈ ਅਲਗੋਂ ਵਾਲਾ ਜੱਗਾ, ਝਨੇੜੀ ਵਾਲਾ ਬੱਬੂ, ਪਰ ਇੱਧਰ ਕਲਸਾਂ ਦਾ ਗੁਰਬੀਰ, ਇਹ ਸ਼ਕਤਰੇ ਵਾਲਾ ਮਹਾਵੀਰ ਕਬੱਡੀ ਪਾਉਣ ਦੇ ਲਈ ਵਧਿਆ ਆਇਆ। ਮੈਂ ਪਹਿਲਾਂ ਦੱਸਿਆ ਨਵਾਂ ਮੁੰਡਾ, ਟੱਕਰ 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 ਕੁਲਦੀਪ ਦੇ ਬੱਬੂ ਹੈ ਰਾਦਾ ਵਾਟ ਵੀ ਬੜੀ ਪੈ ਕਰਕੇ ਆਇਆ ਪਤੰਦਰਾ ਹੈ ਰਾਦਾ ਤੇ ਲਾ ਜਫਾ ਕਰਾ। ਬੱਲੇ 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 ਬੱਲੇ, ਸ਼ਕਤੀ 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 ਸ਼ਕਤੀਮਾਨ ਬਲਕਾਰਿਆ। ਇਹਨੂੰ ਕੀ ਹੋਇਆ? ਇਹਨੇ ਲੱਗਦਾ ਸ਼ਕਤੀਮਾਨ ਆਇਆ ਆ, ਬੱਲੇ ਬੱਲੇ ਕਰਾ ਗਿਆ। ਪਾਉਣ ਦੇ ਲਈ ਵਧਿਆ ਆਇਆ ਝਨੇੜੀ ਵਾਲਾ ਬੱਬੂ ਤਿਆਰ ਹੈ, ਇੱਕ ਕੰਨੀ ਦੇ ਉੱਪਰ ਲੱਗਿਆ ਹੋਇਆ ਤੇ ਦੂਜੀ ਕੰਨੀ ਜੱਗੇ ਨੇ ਸਾਂਭੀ ਹੈ, ਪਰ ਇਧਰਲੇ ਪਾਸੇ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ ਪੈਂਦੀ।
ਇਸ ਦੀ ਨਿਸ਼ਾਨੀ ਗਲ ਦੇ ਵਿੱਚ ਪਾਈ ਹੋਈ ਹੈ। ਮੱਲੇ ਕਹਿੰਦੇ ਚਾਰ ਨੇ। ਆਓ ਕੁਲਦੀਪ ਸਿੰਘ ਕੀਪਾ ਤਿਆਰ ਹੈ, ਕੰਤਾ ਵੀ ਤਿਆਰ ਹੈ, ਸ਼ਿਕਾਰ ਮਾਛੀਆਂ ਪਿੰਡ ਵਾਲਾ ਹੈ। ਪਤੀਸਾ ਵੀ ਕਹਿੰਦੇ ਸ਼ਿਕਾਰ ਮਾਛੀਆਂ ਪਿੰਡ ਵਾਲਾ। ਇੱਕੋ ਪਿੰਡ ਦੇ ਚਾਰ ਮੱਲ ਨੇ ਤੇ ਚਾਰੇ ਦੇ ਚਾਰੇ ਟੋਪਰ ਨੇ, ਪਰ ਆ ਬੇਰੇ ਪਿੰਡ ਦਾ ਲਵਲੀ ਹੈ ਮੇਰੇ ਮਿੱਤਰੋ। ਆਹ ਮੱਲ ਹੈ ਹੀ ਬਹੁਤ ਤਗੜਾ ਹੈ, ਜਿਹੜਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਹੈ। ਮੱਲ ਕਹਿੰਦੇ ਮਿੱਤਰੋ ਕਬੱਡੀ ਦੇ ਉਸ ਕੋਚ ਦਾ, ਉਸ ਬਾਬੇ ਦਾ ਮੇਰੇ ਮਿੱਤਰੋ ਕਬੱਡੀ ਹੋਇਆ ਹੈ। ਇਹ ਬੱਲਪੁਰਾ ਪਿੰਡ ਹੈ, ਬਾਬੇ ਮੱਗੇ ਦਾ ਪੁੱਤਰ ਹੈ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਮੱਲ ਚਾਰ ਤੇ ਚਾਰੇ ਤਿਆਰ ਨੇ। ਮੁੰਡਾ ਕਹਿੰਦੇ ਸੋਹਣਾ ਸੁਨੱਖਾ ਹੈ ਅਰਬਲ। ਆਓ ਦੇਖਾਂਗੇ ਸਭ। ਆਓ ਜੂਲੀ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ ਸ਼ਕਤੀਮਾਨ ਨੇ। ਸੱਪ ਕਹਿੰਦੇ ਬਾਸਰਕਿਆਂ ਵਾਲਾ ਆਇਆ ਹੋਇਆ ਹੈ। ਗਮਾਨਪੁਰੀਏ ਗਿੰਦੇ ਨੇ ਮੋਟਰਸਾਈਕਲ ਦਿੱਤਾ ਵੱਡੇ ਭਰਾ ਸਾਡੇ ਨੇ। ਆਓ ਕਹਿੰਦੇ ਫੈਡਰੇਸ਼ਨ ਦਾ ਪ੍ਰਧਾਨ ਬਣ ਗਿਆ। ਹੁਣ ਕਹਿੰਦੇ ਆਹ ਸੀਜ਼ਨ ਦੇ ਵਿੱਚ ਗਮਾਨਪੁਰੀਏ ਗਿੰਦੇ ਨੇ ਅਨੇਕਾਂ ਖਿਡਾਰੀ ਆਓ ਯੂਰਪ ਦੇ ਮੈਦਾਨਾਂ ਵਿੱਚ ਖੜਾਉਣੇ ਆ ਮੇਰੇ ਵੀਰੋ। Laddi Sabhra ਤੇ ਦੂਜੇ ਬੰਨੇ ਆਓ ਪਤੀਸਾ ਸ਼ਿਕਾਰ ਵਾਸ਼ੀਆਂ ਪਿੰਡ ਦਾ। ਉਹ ਜਫੇ ਮੂਸੇ ਪਿੰਡ ਹੈ ਕਹਿੰਦੇ ਬੰਟੀ ਦਾ, ਤੇ ਕੈਨੇਡਾ ਤੋਂ ਆਇਆ ਹੋਇਆ ਮੇਰੇ ਮਿੱਤਰੋ ਮੂਸੇ ਵਾਲਾ ਬੰਟੀ। ਪਿਆਰਾ ਦਿਲੋਂ ਧੰਨਵਾਦ ਉਹਦੇ ਵੱਲੋਂ। ਜੱਗੇ ਦੇ ਕਹਿੰਦੇ ਦੋ ਜਫੇ ਗਿਆਰਾਂ ਸੌ ਦੇ ਹੋਣਗੇ। ਕਬੱਡੀ ਅਰਬਨ ਦੀ ਪੈ ਰਹੀ ਹੈ। ਇਹਦਾ ਬੱਲਪੁਰਾ ਪਿੰਡ ਹੈ। ਚਾਰ ਤੇ ਚਾਰੇ ਤਿਆਰ। ਅਲਗੋਂ ਕੋਠੀ ਵਾਲਾ ਉਹ ਪਹਿਲਾਂ ਗਿਆਰਾਂ ਸੌ ਦਾ ਲਾ ਗਿਆ ਮੇਰੇ ਮਿੱਤਰੋ। ਉਹ ਪੰਜ ਬਰਾਬਰ ਕਹਿੰਦੇ ਗਿਆਰਾਂ ਸੌ ਦਾ ਕੱਟ ਗਿਆ। ਇਹ ਅਲਗੋਂ ਕੋਠੀ ਵਾਲਾ ਜੱਗਾ ਆ ਮਿੱਤਰੋ ਛਿਆਟੇ ਵਾਲਾ ਅਮਰੀਕਾ ਰਹਿੰਦੇ ਆ। ਆਹ ਦੇਖਾਂਗੇ ਸਾਹਮਣੇ, ਆਹ ਕਹਿੰਦੇ ਸ਼ਿਕਾਰ ਮਾਛੀ ਵਾਲਾ
ਕਬੱਡੀ ਪਾਉਣ ਦੇ ਵਾਸਤੇ ਕਾਕਾ ਨਗਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਮੁੰਡਾ ਕਹਿੰਦੇ ਕਬੱਡੀ ਦੇ ਵਿੱਚ ਦੁਨੀਆ ਦਾ ਟੱਪ ਰੇਡਰ ਹੈ, ਪੀਕ ਤੇ ਚੱਲਦਾ, ਉਤਰਾਅ ਚੜਾਅ ਦੇ ਰਹਿੰਦੇ ਐ। ਤੇ ਨਗਲੇ ਪਿੰਡ ਦਾ ਕਾਕਾ ਇਸ ਸਾਲ ਮਾਝੇ ਦਾ ਸੀਜ਼ਨ ਖੇਡੇਗਾ। ਪਰ ਇਧਰਲੇ ਪਾਸੇ ਪਾਲਾ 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 ਤੇ ਕਾਕਾ, ਪਾਲਾ ਤੇ ਕਾਕਾ, ਆ ਪਾਲੇ ਨੇ ਕਹਿੰਦੇ ਮੈਦਾਨ ਦੇ ਵਿੱਚ ਆਗਿਆ ਪਾਲ ਹੈ ਰਾਦਾ, ਹੈ ਰਾਦਾ ਲਾ ਜਫਾ ਦੁਨੀਆ ਨੂੰ ਦੱਸੀ ਆਗਿਆ ਪਾਲ ਆਇਆ। ਪਰ ਲੰਮਾ ਠੱਠੇ ਪਿੰਡ ਵਾਲਾ ਲੰਬੋ ਠੋ ਲੰਮਿਆ ਬਾਈ ਟਰੈਕਟਰ ਦਾ। ਅਗਲੀ ਦੇ ਵਾਸਤੇ ਮੈਂ ਦੇਖਦਾ ਲਾ ਗੋਬਿੰਦਾ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ। ਲਾ ਗੋਬਿੰਦਾ ਵਧਿਆ ਹੋਇਆ, ਪਾਲਾ, ਕੁਲਦੀਪ, ਕੰਤਾ, ਪੱਤੀਸਾ, ਇਹ ਬਾਰਡਰ ਏਰੀਏ ਵਾਲੇ ਆ, ਇਹ ਪਤੰਦਰ ਗੁਰਦਾਸਪੁਰੀਏ ਆ, ਇਹ ਪਤੰਦਰ ਮਾਝੇ ਵਾਲੇ ਭਾਉ। ਆ ਗੋਬਿੰਦਾ ਕਹਿੰਦੇ ਨੱਚਦਾ ਹੀ ਆਉਂਦਾ। ਆਹ ਵੀਰ ਕਬੱਡੀ ਪਾਉਣ ਦੇ ਲਈ ਵਧਿਆ ਆਇਆ। ਉਧਰ ਬੱਬੂ ਹੁਣੀ ਝਣੇਰੀ ਵਾਲੇ ਬੜਾ ਪੈਂਡਾ ਤੈਅ ਕਰਕੇ ਆਇਆ। ਅੱਜ ਜਲਾਲ ਵਾਲਾ ਵੀ ਮਾਝੇ ਦੀ ਧਰਤੀ ਤੇ ਫਿਰਦਾ। ਰੁਪਿੰਦਰ ਜਲਾਲ ਵੀ ਅੱਜ ਮਾਝੇ ਬੋਲੀ ਜਾਂਦਾ, ਉਹਦੇ ਨਾਲ ਵੀ ਸ਼ਾਮਾਂ ਨੂੰ ਮੇਲ ਮਿਲਾਪ ਹੋਣੇ ਆ ਭਰਾ ਦੇ ਨਾਲ। ਹਰ ਇੱਧਰ ਦੇ ਪਾਸੇ ਤਾੜੀਆਂ ਮਾਰਦੇ ਮਹਾਵੀਰ ਦੇ ਵਾਸਤੇ ਬਾਹੂ।
ਹੋਇਆ। ਪਰ ਆ ਦੇਖਾਂਗੇ ਸਾਹਮਣੇ, ਉਹ ਹਾਫ ਤੋਂ ਬਾਅਦ ਉਹ ਦੂਜੀ ਰੇਡ ਤੇ ਗਿਆਰਾਂ ਸੌ ਦਾ ਦੂਜਾ ਜੱਫਾ, ਉਹ ਅਲਗੋਂ ਕੋਠੀ ਵਾਲਾ ਅਰਬਨ ਨੂੰ ਫੜ ਗਿਆ। ਲੈ ਵੀ ਨਿਸ਼ਾਨਾ ਕਬੱਡੀ ਪਾ ਰਿਹਾ ਜੱਬਾ ਸਾਹਿਬ, ਕਰਿਓ ਗੱਲ।
ਲਾ ਮੂਸੇ ਪਿੰਡ ਦਾ ਜਿਗਰ ਆਉਂਦਾ, ਕਬੱਡੀ ਖਿਡਾਰੀਆਂ ਦੀ ਚਰਚਾ ਆਉਂਦੀ ਹੈ ਤੇ ਬੰਟੀ ਹੋਣੀ ਵੀਰ ਪੁੱਜਿਆ ਹੋਇਆ, ਧੰਨਵਾਦ ਹੈ। ਹਰਜੀਤ ਰਹਿੰਦਾ ਜਰਮਨ ਦੇ ਵਿੱਚ, ਪਰ ਇਧਰਲੇ ਪਾਸੇ ਪਾਲਾ, ਉੱਠੋ ਨਗਲੇ ਵਾਲਿਆ, ਉੱਠੋ ਨਗਲੇ ਵਾਲਿਆ। ਇਹ ਸ਼ੁਰੂਆਤ ਹੋਈ ਹੈ, ਮਾਣ ਜਾਂਦਾ ਹੈ ਇਹਨਾਂ ਖਿਡਾਰੀਆਂ ਦੇ ਉੱਪਰ। ਲੰਮਾ ਸਮਾਂ ਇਹਨਾਂ ਗਰਾਊਂਡਾਂ ਦੇ ਵਿੱਚ ਰੌਣਕਾਂ ਲੱਗਦੀਆਂ ਰਹੀਆਂ, ਜੱਗੇ ਭਲਵਾਨ ਉਹਨਾਂ ਦਾ ਜ਼ਿਕਰ ਹੁੰਦਾ, ਪਰ ਅੱਜ ਦਾ ਮੇਲਾ ਹੈ ਬਹੁਤ ਧਰਤ ਧੱਤ ਵਾਲੀ ਹੈ, ਧਰਤ ਮਾਝੇ ਦੀ ਤੇ ਜੂਲੀ ਇੱਕ ਟਾਪ ਦੇ ਪੈਣ ਦਾ ਵਾਧਾ ਕਰਨਾ। ਕਬੱਡੀ ਪਾਉਣ ਦੇ ਲਈ ਸੱਤਾ ਤਿਆਰ ਹੈ। ਸ਼ਿਕਾਰਾਂ ਵਾਲਿਆ ਹੈ ਰਾਦਾ ਥਾੜ ਥਾੜ ਕਰਾਉਣ ਦਾ, ਵੇਰੇ ਵਾਲਿਆ ਹੈ ਰਾਦਾ, ਭਾਲੇ ਬੁੱਲੇ ਉਹਨਾਂ ਦਾ ਚਹੇਤਾ ਹੈ, ਨਾਲ ਪਤੀਸਾ ਸੰਨੀ ਆ ਨਵਾਂ ਜਿਹਾ ਮੁੰਡਾ ਸਿਰਾ ਕਰਾਉਂਦਾ। ਏ ਬੱਲੇ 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 ਬੱਲੇ, ਕੁਲਦੀਪ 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 ਔਰ ਸ਼ਿਕਾਰਾਂ ਵਾਲਾ ਥਾੜ ਥਾੜ ਬਲਕਾਰੇ ਦਾ ਵੀਰ ਆ। ਪਰ ਉਧਰਲੇ ਪਾਸੇ ਸੱਤਾ ਟਾਪ ਦੇ ਪੈਣ ਦਾ ਵਾਧਾ ਕਰ ਗਿਆ।
ਬੱਲੇ ਬੱਲੇ ਕਰਵਾ ਗਿਆ। ਉਹ ਕਹਿੰਦੇ ਤਗੜੇ ਅੰਕ ਦਾ ਵਾਧਾ ਕਰ ਗਿਆ। ਉਧਰ ਸੋਨੂ ਝਵਾਲ ਜੀ ਤੇ ਨਾਲ ਬੰਟੀ ਮੂਸੇ ਪਿੰਡ ਵਾਲੇ ਕਹਿੰਦੇ ਵੀ ਕੰਤੇ ਦੇ ਦੋ ਜੱਫੇ ਗਿਆਰਾਂ ਸੌ ਦੇ ਹੋਣਗੇ ਸ਼ਿਕਾਰ ਮਾਛੀਆਂ ਵਾਲੇ ਦੇ। ਆ ਕਹਿੰਦੇ ਬਿੱਲਾ ਜਾਉ ਹੈ ਕਬੱਡੀ ਪਾਉਣ ਲਈ ਵਧਿਆ ਹੋਇਆ, ਚਾਰ ਤੇ ਚਾਰਾਂ ਵਿੱਚੋਂ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਉਧਰ ਕੁਲਦੀਪ ਸ਼ਿਕਾਰ ਮਾਛੀਆਂ ਵਾਲੇ ਦੀਆਂ ਦੋ ਰੇਡਾਂ, ਗਿਆਰਾਂ ਸੌ ਰੁਪਇਆ ਗੁਰਲਾਲ ਕੈਨੇਡਾ ਵਾਲਾ ਤੇ ਗਿਆਰਾਂ ਸੌ ਸਾਡਾ ਕੈਨੇਡਾ ਤੋਂ ਆਏ ਹੋਏ ਆ ਸਾਡੇ ਬੰਟੀ ਮੂਸੇ ਪਿੰਡ ਵਾਲੇ। ਕਰਿਆਲਾ ਸਾਹਿਬ ਕਹਿੰਦੇ ਵੀ ਆਓ ਬਲਕਾਰਾ ਬੰਨ, ਕਹਿੰਦੇ ਵੀ ਸਾਡੇ ਨਾਲ ਕਬੱਡੀ ਖੇਡੀ ਹੈ। ਆਓ ਬੰਟੀ ਮੂਸੇ ਵਾਲੇ ਨੇ ਦਿਲੋਂ ਧੰਨਵਾਦ ਕਰਾਂਗੇ। ਲੈ ਵੀ ਕੁਲਦੀਪ, ਤੇਰੀਆਂ ਦੋ ਰੇਡਾਂ ਬਾਈ ਸੌ ਦੀ ਹੋਣੀ ਹੈ, ਚੇਤਾ ਰੱਖੀ ਮੁੰਡਿਆ। ਆਓ ਕਬੱਡੀ ਪੈ ਗਈ ਆ, ਚਾਰ ਤੇ ਚਾਰੇ ਤਿਆਰ ਨੇ। ਆਹ ਮੁੰਡਾ ਕਹਿੰਦੇ ਇੱਕ ਬੰਨੇ ਮਾਝੇ ਵਾਲਾ, ਉਹ ਦੂਜੇ ਬੰਨੇ ਕਹਿੰਦੇ ਮਾਲਵੇ ਵਾਲਾ ਮੁੰਡਾ ਭੱਜ ਤੁਰਿਆ। ਆ ਬਾਈ ਸੌ ਦੀ ਪਹਿਲੀ ਰੇਡ, ਚੱਬਾ ਸਾਹਿਬ ਕਰਿਓ ਗੱਲ।
ਲਾ ਬਾਈ ਸੌ ਦੀ ਪਾਲੀ ਕਬੱਡੀ ਪਾਉਣ ਦੇ ਲਈ ਔਰ ਸ਼ਿਕਾਰਾ ਵਾਲਾ ਮਨਦੀਪ ਆ ਗਿਆ ਇੰਗਲੈਂਡ।
ਪਰਮਿਟ ਕਰਾ ਲੈ, ਚੱਲ ਵਧੀਆ ਕੀਤਾ।
ਚੱਕ ਜੱਫਾ।
ਆਓ ਬਾਈ ਸੌ ਦੀ ਦੂਜੀ ਕਬੱਡੀ ਪੈ ਗਈ ਹੈ। ਗਿਆਰਾਂ ਸੌ ਗੁਰਲਾਲ ਕੈਨੇਡਾ ਵੱਲੋਂ, ਤੇ ਗਿਆਰਾਂ ਸੌ ਬੰਟੀ ਮੂਸੇ ਵਾਲੇ ਕੈਨੇਡਾ ਵਾਲੇ ਵੱਲੋਂ ਬਾਈ ਸੌ ਦੀ ਦੂਜੀ ਰੇਡ, ਪਰ ਅਲਗੋਂ ਕੋਠੀ ਵਾਲਾ ਜੱਗਾ ਯਤਨ ਕਰਦਾ ਹੈ। ਇਹ ਵੀ ਕੈਨੇਡਾ ਵਾਲੇ ਬਾਈ ਮੇਰੀ ਬੇਨਤੀ,
ਬਾਈ ਸੌ ਦੀਆਂ ਦੋ ਕਬੱਡੀਆਂ ਪਾ ਗਿਆ ਹੈ। ਲਾ ਕਬੱਡੀ ਪਾਉਣ ਦੇ ਵਾਸਤੇ ਖੇਡ ਦੇ ਮੈਦਾਨ ਦੇ ਵਿੱਚ ਤਿਆਰ ਹੈ। ਦੋ ਸੌ ਦੋ ਸੌ ਦਿੱਤਾ ਜਾਣਾ ਹੈ। ਦੋਨਾਂ ਪਾਸੇ ਜਿਹੜਾ ਜੱਫਾ ਲਾਊਗਾ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੇ ਵੱਲੋਂ ਦੋਨਾਂ ਪਾਸੇ ਜਿਹੜਾ ਜਾਫੀ ਜੱਫਾ ਲਾਵੇ ਦੋ ਸੌ ਦੇ ਵੱਡੇ ਮਾਣ ਦਿੱਤੇ ਜਾਣਗੇ। ਸ਼ਕਤੀਮਾਨ ਉਹ ਦੋ ਸੌ ਵਾਲਾ ਲਾ ਜੱਫਾ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਉਹਨਾਂ ਵੱਲੋਂ ਐਲਾਨ ਹੋਇਆ ਵੀ ਦੋਨਾਂ ਪਾਸੇ ਜਿੰਨੇ ਜੱਫੇ ਉਹਨੇ ਦੋ ਦੋ ਸੌ ਦਿੱਤੇ ਜਾਣਗੇ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ।
ਖੇਡ ਦੇ ਮੈਦਾਨ ਵਿੱਚ ਗੁਰਲਾਲ ਕੈਨੇਡਾ ਕਹਿੰਦਾ ਵੀ ਇੱਕ ਜੱਫਾ ਪਾਲੇ ਦਾ ਗਿਆਰਾਂ ਸੌ ਦਾ ਹੋਣਾ। ਲੈ ਵੀ ਗੁਰਲਾਲ ਬਾਈ ਇੱਕੋ ਮੈਚ ਛੋਟਾ ਰਹਿ ਗਿਆ ਤਾਂ ਇੱਕ ਲਵਾਇਆ। ਆ ਕੁਲਦੀਪ ਸ਼ਿਕਾਰਾ ਵਾਲਾ ਮੇਰੇ ਵੀਰੋ, ਆਹ ਦੇਖਾਂਗੇ ਸਾਹਮਣੇ ਸ਼ਿਕਾਰ ਮਾਸੀਆਂ ਪਿੰਡ ਆ। ਆਓ ਕੁਲਦੀਪ ਸਿੰਘ ਕੀਪਾ ਯਾਰ ਦੇ ਖੇਡ ਮੈਦਾਨਾਂ ਦਾ ਬੈਸਟ ਮੇਰੇ ਗੱਡੀ ਭਾਰਿਆ ਮੱਲ ਚਾਰ ਤੇ ਚਾਰ ਦੇ ਚਾਰ ਨੇ।
ਚਾਰੇ ਦੇ ਚਾਰੇ ਤਿਆਰ, ਕਲਸਮ ਵਾਲਾ ਗੁਰਬੀਰ, ਆਗਿਆਪਾਲ ਬੱਬੂ ਤੇ ਨਾਲ ਸ਼ਕਤੀ ਸ਼ਕਤੀ ਸ਼ਕਤੀਮਾਨ। ਔਰ ਚਾਰ ਦੇ ਚਾਰੇ ਤਿਆਰ ਨੇ। ਧੱਤਲ ਪਿੰਡ ਦਾ ਖੇਡ ਮੇਲਾ ਲਾਸਟ ਪਲਾਂ ਦੇ ਵਿੱਚ ਮੁਕਾਬਲਾ। ਜਿੰਨੇ ਜੱਫੇ ਉਹਨੇ ਦੋ ਸੌ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਵੱਲੋਂ ਜਿੰਨੇ ਜੱਫੇ ਉਹਨੇ ਦੋ ਸੌ ਦੋ ਸੌ ਦਿੱਤੇ ਜਾਣੇ ਐ। ਔਰ ਗੋਬਿੰਦਾ ਆ ਗਿਆ ਲਖਵੀਰ।
ਆਓ ਗੋਬਿੰਦਾ ਆ ਗਿਆ, ਮਹਾਂਪੁਰਸ਼ ਕਹਿੰਦੇ ਵੀ ਉਹਨੇ ਦੋ ਸੌ ਦੋ ਸੌ ਦਿੱਤੇ ਜਾਣੇ ਆ।
ਬਾਬਾ ਜੀ ਕਹਿੰਦੇ ਤਿੰਨ ਸੌ ਕਰ ਦਿਓ, ਸੌ ਵਧਾ ਦਿਓ।
ਆਓ ਤਿੰਨ ਸੌ ਦਿੱਤੇ ਜਾਣੇ ਆ, ਮਹਾਂਪੁਰਸ਼ ਕਹਿੰਦੇ ਆ। ਤਿੰਨ ਸੌ ਤੋਂ ਪਤਾ ਨਹੀਂ ਗੱਲ ਕਿੱਥੇ ਪਹੁੰਚ ਜਾਣੀ ਹੈ ਚੱਬਾ ਸਾਹਿਬ। ਇਹ ਮੇਰਾ ਪ੍ਰਮਾਤਮਾ ਦੀ ਆ ਗਿਆਰਾਂ ਸੌ ਦਾ ਪਹਿਲਾ ਜਫਾ ਲੱਗ ਗਿਆ ਗੁਰਲਾਲ ਕੈਨੇਡਾ ਵੱਲੋਂ। ਆਹ ਵੱਡਾ ਭਰਾ ਸਾਡਾ, ਦਿਲੋਂ ਧੰਨਵਾਦ। ਲੱਗ ਗਿਆ ਜਫਾ, ਲੱਗ ਗਿਆ ਰੋਪੜੀ ਆ ਜਾਂਦਾ। ਮੈਂ ਵੀ ਕਰੂੰਗਾ ਜੱਪ ਪਾ ਰਿਹਾ ਰੇਡ ਤੇ ਵੱਡਾ ਬਾਈ ਗੱਲ ਕਰਦਾ ਹੋਇਆ। ਆਓ ਬੱਲੇ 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 ਬੱਲੇ।
ਲਾ ਬੱਲੇ ਬੱਲੇ ਕਰਾ ਦਿੱਤੀ ਹੈ ਤੇ ਪੁਰਸ਼ ਬਾਬਾ ਅਵਤਾਰ ਸਿੰਘ ਜੀ ਉਹਨਾਂ ਵੱਲੋਂ ਮਾਇਆ ਲੱਗੀ ਹੋਈ ਆ। ਲਾ ਜੱਫਾ, ਫੇਰ ਥਾੜ ਥਾੜ ਹੋਣੀ ਹੈ, ਥਾੜ ਥਾੜ। ਕੁਲਦੀਪ ਕੁਲਦੀਪ ਪਰ Lovely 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 Lovely, ਇਹ ਤਾੜੀਆਂ ਮਾਰਦੇ ਲਵਲੀ ਦੇ ਵਾਸਤੇ। ਆਹ ਤਿੰਨ ਸੌ ਵਾਲਾ ਲੱਗ
ਮੂਸੇ ਵਾਲਾ ਵੱਡਾ ਭਲਵਾਨ ਕਹਿੰਦਾ ਕੈਨੇਡਾ ਤੋਂ ਆਇਆ ਹੋਇਆ ਵੀ ਦੋਵਾਂ ਟੀਮਾਂ ਦਾ ਜਿਹੜਾ ਜਾਫੀ ਜਫਾ ਲਾਊ ਪੰਜ ਪੰਜ ਸੌ ਦਿੱਤੇ ਜਾਣਗੇ। ਆਓ ਪੰਜ ਪੰਜ ਸੌ ਦੇ ਵੱਡੇ ਮਾਣ ਪਿਆਰ ਦਿੱਤੇ ਜਾਣਗੇ। ਉਧਰ ਵੱਡੇ ਪਿਆਰ ਗੁਰ ਸਾਡੇ। ਆਓ ਰਮਨ
ਗੁਰਸਾਹਿਬ ਸਾਡਾ ਵੀਰ ਧੱਤਲਾ ਵਾਲਾ, ਬਹੁਤ ਵੱਡਾ ਪਿਆਰ ਇਹਨਾਂ ਬੋਲਾਂ ਦੇ ਲਈ ਭੇਜਿਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਗੁਰਸਾਹਿਬ ਧੱਤਲ ਦਾ। ਇਹ ਪੰਜਾਬੀ ਬੋਲੀ ਦੇ ਲਈ ਮਾਣ ਭੇਜ ਕੇ ਗਿਆ, ਧੰਨਵਾਦ ਹੈ। ਮੈਚ ਤੋਂ ਬਾਅਦ ਆ ਜਿਹੜੇ ਜੱਫੇ ਲੱਗ ਦਾ ਕਬੱਡੀ ਪਾਉਣ ਦੇ ਲਈ ਨਗਲੇ ਵਾਲਾ ਕਾਕਾ ਤਿਆਰ ਹੈ। ਹਰ ਜੱਫਾ ਤਿੰਨ ਸੌ ਦਾ ਆਉਣਾ ਹੈ। ਦੋਨਾਂ ਪਾਸੇ ਜਿਹੜਾ ਜਾਫੀ ਜੱਫਾ ਲਾਵੇ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੇ ਵੱਲੋਂ ਜਿਹੜਾ ਜੱਫਾ ਲਾਵੇ ਤਿੰਨ ਸੌ ਤਿੰਨ ਸੌ ਤਿੰਨ ਸੌ। ਉੱਠੋ ਵੇ ਉੱਠੋ ਲਵਲੀ, ਕਿ ਮਿੱਟੀ ਨਾ ਫਰੋਲ ਜੋਗੀਆ ਨਹੀਂ ਉਹ ਲੱਭਣੇ ਲਾਲ ਗਵਾਚੇ, ਪਰ ਨਗਲੇ।
ਮੇਰੇ ਮਿੱਤਰ ਦੀ ਯਾਰੀ ਕਹਿੰਦੇ ਪ੍ਰਿੰਸ ਅਮਰੀਕਾ ਵਾਲੇ ਦੇ ਨਾਲ ਹੈ ਮੇਰੇ ਵੀਰਿਓ। ਆਓ ਚਾਰ ਤੇ ਚਾਰੇ ਤਿਆਰ ਨੇ, ਜਿਹੜਾ ਜਾਫੀ ਜਫਾ ਲਾਵੇ ਪੰਜ ਸੌ ਦਿੱਤਾ ਜਾਣਾ। ਬੰਟੀ ਸਾਡੇ ਕਹਿੰਦੇ ਕੋਚ ਸਾਹਿਬ ਆਏ ਹੋਏ ਆ, ਕੋਚ ਹੀ ਕਹਾਂਗੇ ਆ ਬਹੁਤ ਤਗੜੀ ਕਬੱਡੀ ਖੇਡੀ ਹੁਣ ਕੈਨੇਡਾ ਵਿੱਚ ਰਹਿਣ ਬਸੇਰੇ ਨੇ। ਕੌਣ ਬੱਲੇ ਬੱਲੇ ਕਰਾਊਗਾ? ਤਿੰਨ ਸੌ ਮਹਾਂਪੁਰਸ਼ਾਂ ਵੱਲੋਂ ਦਿੱਤਾ ਜਾਣਾ, ਪੰਜ ਸੌ ਬੰਟੀ ਵੱਲੋਂ ਦਿੱਤਾ ਜਾਣਾ।
ਅੱਠ ਸੌ ਦਿੱਤਾ ਜਾਣਾ ਇੱਕ ਜੱਫੇ ਦਾ ਮੇਰੇ ਵੀਰੋ। ਕੰਤਾ ਵੀ ਤਿਆਰ, ਪਰ ਪਤੀਸਾ ਅੱਠ ਸੌ ਦਾ ਜੱਫਾ ਲਾ ਗਿਆ।
ਆਹ ਪਤੀਸੇ ਨੇ ਵੀ ਮਨਦੀਪ ਪਿੰਡ ਸ਼ਿਕਾਰ ਮਾਸ਼ੀਆਂ, ਆਹ ਕਰਦਾ ਕਮਾਲ ਮੁੰਡਾ, ਆਹ ਸਰਾ ਕਰਾਈ ਤੁਰਿਆ ਆਉਂਦਾ। ਲਾ ਬੱਲੇ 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 ਹੁੰਦੀ ਹੋਈ। ਲਾ ਤਿੰਨ ਸੌ ਮਹਾਂਪੁਰਸ਼ਾਂ ਵਾਲਾ ਤਿੰਨ ਸੌ ਵੀ ਆ ਗਿਆ, ਇੱਕ ਪੁੱਜ ਗਿਆ ਤੇ ਬਾਕੀ ਜਿਹੜੇ ਬਾਅਦ ਦੇ ਵਿੱਚ ਜਿਹੜੇ ਲੈ ਜਾਲੇ ਕਰਾ ਦਿੱਤੀ ਹੈ। ਤਾਂ ਕਬੱਡੀ ਪਾਉਣ ਦੇ ਵਾਸਤੇ ਗੋਬਿੰਦਾ ਤਿਆਰ ਹੈ। ਹੁਣ ਦੇਖਾਂਗੇ ਗੋਬਿੰਦਾ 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 ਗੋਬਿੰਦੇ ਦੇ ਨਾਲ ਕੌਣ ਦੋ ਦੋ ਹੱਥ ਕਰਦਾ ਹੈ। ਹੈ ਰਾਦਾ ਕੰਤਿਆ ਕੰਤਿਆ ਹੈ ਰਾਦਾ, ਦੋ ਦੋ ਨਹੀਂ ਪੈਣਾ, ਡੇਢ ਸੌ ਡੇਢ ਸੌ ਨਹੀਂ ਮਿਲਣਾ।
ਦੋ ਦੋ ਪੈਂਦੇ ਆ, ਆਓ ਦੋ ਦੋ ਪੈਂਦੇ ਆ, ਦੋ ਦੋ। ਆਓ ਜੱਪ ਕਬੱਡੀ ਪਾਉਣ ਲਈ ਵਧਿਆ ਹੋਇਆ ਅਲਗੋਂ ਕੋਠੀ ਪਿੰਡ ਆ ਕਹਿੰਦੇ ਜੱਗੇ ਦਾ, ਪਰ ਆ ਕਹਿੰਦੇ ਮੇਰੇ ਮਿੱਤਰੋ ਸ਼ਕਤੀਮਾਨ ਹੈ ਭਾਈ ਲੱਧੂ ਪਿੰਡ ਦਾ। ਆਓ ਦੇਖਾਂਗੇ ਸਾਹਮਣੇ ਭਾਈ ਲੱਧੂ ਵਾਲਾ ਕਹਿੰਦੇ ਮੇਰੇ ਮਿੱਤਰੋ ਸ਼ਕਤੀਮਾਨ ਤੇ ਜੱਪ ਨੇ ਕਹਿੰਦੇ ਥਾਪੀ ਮਾਰ ਕੇ ਸਵਾ ਮਾਰ ਸਾਡੀ ਜ਼ਿੰਦਗੀ ਦਾ ਲਾਈਵ ਜੁੜੇ ਹੋਇਆ ਦਿਲੋਂ ਦਵਾਵਾ ਨੇ। ਕਾਕਾ ਕਹਿੰਦੇ ਨਗਲੇ ਪਿੰਡ ਵਾਲਾ ਪੱਕੇ ਤੌਰ ਤੇ ਕੈਨੇਡਾ ਰਹਿੰਦਾ, ਪਰ ਆ ਕਹਿੰਦੇ ਮੇਰੇ ਵੀਰਿਓ ਸ਼ਿਕਾਰ ਮਾਛੀਆਂ ਪਿੰਡ ਵਾਲਾ, ਆਓ ਕਹਿੰਦੇ ਸ਼ਿਕਾਰ ਵਾਸੀਆਂ ਪਿੰਡ ਵਾਲਾ ਕੰਟਾ ਟਰਾਈਆਂ ਕਰਦਾ। ਇੱਕ ਇੱਕ ਰੇਡ ਦਾ ਇਸ਼ਾਰਾ ਹੋ ਗਿਆ, ਚੱਬਾ ਸਾਹਿਬ ਰੇਡ ਪੈ ਗਈ।
ਲਾ ਇੱਕ ਇੱਕ ਕਬੱਡੀ ਰਹਿ ਗਈ, ਜਿਹੜਾ ਜੱਫਾ ਲਾਊ ਤਿੰਨ ਸੌ ਦਿੱਤਾ ਜਾਣਾ। ਲਾਸਟ ਕਬੱਡੀ ਉਹ ਪੰਜ ਸੌ ਕਰ ਦਿਓ ਮਹਾਂਪੁਰਸ਼ਾਂ ਵੱਲੋਂ, ਜਿਹੜਾ ਜੱਫਾ ਲਾਊ ਪੰਜ ਸੌ ਪੰਜ ਸੌ ਪੰਜ ਸੌ ਪੰਜ ਸੌ। ਇਹ ਬਾਹੂ ਮੁੜਿਆ, ਸਰਾ ਕਰਾ ਦਿੱਤਾ। ਲਾਸਟ ਕਬੱਡੀ ਗਿਆਰਾਂ ਸੌ ਦੀ ਬੰਟੀ ਮੂਸਿਆਂ ਵੱਲੋਂ, ਜੋ ਰੇਡਰ ਭਾਜਾ ਰੇਡਰ ਨੂੰ ਜੇ ਜੱਫਾ ਲੱਗ ਗਿਆ ਜਾਫੀ ਨੂੰ। ਲਾਸਟ ਕਬੱਡੀ ਗਿਆਰਾਂ ਸੌ ਦੀ। ਇਹ ਲਾਡੀ Laddi Sabhrawan ਪਿੰਡ ਵਾਲਾ, ਉਹ ਜੀਤ ਆਸਟ੍ਰੇਲੀਆ ਵਾਲੇ ਦਾ ਵੀਰ, ਪਰ ਪਾਲਾ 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 ਪਾਲਾ
ਪਰ ਪਾਲਾ ਪਾਲਾ ਮੈਚ ਸਮਾਪਤ।
ਤਾੜੀਆਂ ਸਮਾਪਤ ਹੋ ਗਿਆ ਬਈ। ਮੈਚ ਵਧੀਆ ਲੱਗਾ ਦੇ।
ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ।
ਲਾਸਟ ਗਿਆਰਾਂ ਸੌ ਦੀ ਜੇਤੂ ਬਣ ਗਿਆ ਹੈ। ਇਹ ਮੈਚ ਜਿਹੜਾ ਸਮਾਪਤ ਹੋ ਗਿਆ ਹੈ। ਜਿਹੜੀ ਮਾਇਆ ਮਹਾਂਪੁਰਸ਼ਾਂ ਦੇ ਕੋਲੋਂ ਜੱਫਿਆਂ ਦੀ ਲੱਗੀ ਉਹ ਲੈ ਲਈਏ। ਲਖਬੀਰ ਕਰੀ ਸਿਫਤ।
ਉਧਰ ਬੇਨਤੀ ਹੈ, ਵੱਡੇ ਸਤਿਕਾਰ ਹੈ ਕਾਰ ਸਿੰਘ ਜੀ ਹੋਣਾ ਦਾ, ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਅੱਜ ਦੇ ਵੱਡੇ ਮੇਲੇ ਤੇ ਆਈਆਂ। ਲੈ ਵੀ ਕੈਮਰਾਮੈਨ ਵਾਲੇ ਇੱਧਰ ਨੂੰ ਮੇਲਾ ਜਿਹੜਾ ਕਰੇ ਮੇਰੇ ਵੀਰਿਆ। ਅੱਜ ਇੱਥੇ ਮੇਲਾ ਹੈ, ਪੰਜ ਨੂੰ ਬਰਾੜਾਂ ਦੇ ਵਿੱਚ, ਅੱਠ ਨੂੰ ਡੰਡਿਆਂ ਵਿੱਚ, ਨੌ ਨੂੰ ਕਹਿੰਦੇ ਝਬਾਲ ਦੇ ਮੇਲੇ ਨੇ। ਵਿਸ਼ੇਸ਼ ਤੌਰ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਬੋਲਦਿਆਂ ਚੱਲਦਿਆਂ ਜੇ ਕਿਸੇ ਦੇ ਸ਼ਾਇਰ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਬਾਸਰ ਵਾਲੇ ਲਖਬੀਰ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।